ਮਿੱਤਰ ਪਿਆਰਿਓ, ਅੱਜ ਤਿੰਨ ਵੱਡੀਆਂ ਖਬਰਾਂ ਤੇ ਗੱਲ ਕਰਨੀ ਹੈ ਤੇ ਪਹਿਲਾ ਵੱਡਾ ਮੇਰਾ ਸਵਾਲ ਹੈ ਕਿ ਕੀ ਪੰਜਾਬ ਦੇ ਵਿੱਚ ਜਿਹੜਾ ਮਨੀਸ਼ ਸਿਸੋਦੀਆ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਇੰਚਾਰਜ ਹੈ, ਉਹਨਾਂ ਨੇ ਬਿਆਨ ਦਿੱਤਾ ਸੀ ਤੇ ਵਾਇਰਲ ਹੋਈ ਸੀ ਵੀਡੀਓ, ਕੀ ਉਹ ਲਾਗੂ ਹੋ ਰਿਹਾ? ਬਿਆਨ ਤੁਹਾਨੂੰ ਸਾਰਿਆਂ ਨੂੰ ਯਾਦ ਹੈ, ਆਮ ਆਦਮੀ ਪਾਰਟੀ ਵਾਲੇ ਭੈਣਾਂ ਭਰਾਵਾਂ ਨੂੰ ਵੀ ਯਾਦ ਹੋਣਾ। ਬਿਆਨ ਮਨੀਸ਼ ਸਿਸੋਦੀਆ ਸਾਹਿਬ ਦਾ ਆਇਆ ਸੀ ਕਿ ਅਸੀਂ ਚੋਣਾਂ ਜਿੱਤਣ ਲਈ ਪੰਜਾਬ ਦੇ ਵਿੱਚ ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਲੜਾਈ, ਝਗੜਾ, ਜੋ ਕੁਝ ਕਰਨਾ ਪਿਆ ਕਰਾਂਗੇ। ਇਹ ਬਿਆਨ ਆਇਆ ਸੀ ਇਹ 2 ਕੁ ਮਹੀਨੇ ਪਹਿਲਾਂ, ਵੀਡੀਓ ਵੇਖੀ ਹੋਣੀ ਤੁਸੀਂ ਸਾਰਿਆਂ ਨੇ। ਤੇ ਮੇਰਾ ਸਵਾਲ ਇਹ ਹੈ ਕਿ ਕੀ ਇਹਨਾਂ ਦਿਨਾਂ ਦੇ ਵਿੱਚ ਉਹ ਬਿਆਨ ਲਾਗੂ ਕੀਤਾ ਜਾ ਰਿਹਾ? ਇਹ ਮੈਂ ਕਿਉਂ ਪੁੱਛ ਰਿਹਾ? ਕਿਉਂਕਿ ਤਿੰਨ ਵੱਡੀਆਂ ਖਬਰਾਂ ਨੇ ਜਿਨ੍ਹਾਂ ਤੇ ਅੱਜ ਆਪਾਂ ਗੱਲ ਕਰਨੀ ਹੈ। ਤੇ ਪਹਿਲੀ ਵੱਡੀ ਖਬਰ ਪਿਆਰਿਓ ਇਹ ਹੈ, ਅੱਜ ਜਿਵੇਂ ਦਾ ਮਾਹੌਲ ਪੂਰੇ ਪੰਜਾਬ 'ਚ ਬਣਿਆ ਰਿਹਾ, ਜੋ ਖਬਰਾਂ ਚੁਫੇਰਿਓਂ ਸਾਰੇ ਚੈਨਲਾਂ ਤੇ ਆਈਆਂ, ਉਹ ਮਾਹੌਲ ਕੀ ਸੀ? ਦੇਖੋ, ਪੰਜਾਬ ਦੇ ਵਿੱਚ ਤਰਨਤਾਰਨ ਦੀਆਂ ਵੋਟਾਂ ਤੋਂ ਬਾਅਦ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਅੱਜ ਉਹਨਾਂ ਦੇ ਕਾਗਜ਼ ਭਰਨ ਦਾ ਆਖਰੀ ਦਿਨ ਸੀ। ਤੇ ਅੱਜ ਹੋਇਆ ਕੀ ਹੈ? ਚੁਫੇਰਿਓਂ ਖਬਰਾਂ ਆਈਆਂ। ਡੇਰਾ ਬਾਬਾ ਨਾਨਕ ਤੋਂ ਖਬਰ ਆਈ, ਉੱਥੇ ਕਾਂਗਰਸ ਵਾਲਿਆਂ ਨੇ ਦੋਸ਼ ਲਾਏ ਨੇ ਵੀ ਵੇਖੋ ਜੀ, ਆਮ ਆਦਮੀ ਪਾਰਟੀ ਵਾਲੇ ਜਿਹੜੇ ਨੇ ਇਹ ਸਾਨੂੰ ਕਾਗਜ਼ ਨਹੀਂ ਭਰਨ ਦੇ ਰਹੇ, ਸਾਡੇ ਗਲ ਪੈ ਰਹੇ ਨੇ। ਇਸੇ ਤਰ੍ਹਾਂ ਅਟਾਰੀ ਤੋਂ ਅਕਾਲੀ ਦਲ ਨੇ ਵੱਡੇ ਦੋਸ਼ ਲਾਏ ਨੇ, ਸ਼ੇਰ ਵੱਡੇ ਦੋਸ਼ ਲਾ ਦਿੱਤੇ ਬਈ ਸਾਡੇ ਵੀ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਉਧਰ ਜਿਹੜਾ ਘਨੌਰ ਤੋਂ ਵੀ ਇੱਕ ਖਬਰ ਆਈ ਜਿੱਥੇ ਇਸ ਤਰ੍ਹਾਂ ਦਾ ਦੋਸ਼ ਲਾਇਆ ਗਿਆ ਕਿ ਇੱਕ ਬੰਦਾ ਇੱਕ ਔਰਤ ਜਿਹੜੀ ਉਮੀਦਵਾਰ ਦੇ ਕਾਗਜ਼ ਭਰਨ ਆਈ, ਉਹਦੇ ਕਾਗਜ਼ ਖੋਹ ਕੇ ਭੱਜ ਗਿਆ। ਤਾਂ ਜਦੋਂ ਚੁਫੇਰੇ ਖਬਰਾਂ ਆਈਆਂ ਤੇ ਅਕਾਲੀ ਦਲ ਨੇ ਸਭ ਤੋਂ ਵੱਡਾ ਦੋਸ਼ ਇਹ ਲਾਇਆ, ਇੱਕ ਸੁਖਬੀਰ ਬਾਦਲ ਨੇ ਆਪਣੇ ਫੇਸਬੁੱਕ ਪੇਜ ਤੇ ਇੱਕ ਜਿਹੜੀ ਇੱਕ ਫੋਨ ਕਾਲ ਰਿਕਾਰਡਿੰਗ ਹੈ ਉਹ ਵਾਇਰਲ ਕੀਤੀ, ਨਾਲ ਐਡੀ ਪੋਸਟ ਲਿਖ ਕੇ ਪਾਈ ਉਹਨੇ ਤੇ ਦੋਸ਼ ਬਹੁਤ ਵੱਡੇ ਲਾਏ ਪੁਲਿਸ ਤੇ, ਖਾਸ ਕਰ ਪਟਿਆਲਾ ਦੇ ਐਸਐਸਪੀ ਤੇ ਕਥਿਤ ਦੋਸ਼ ਸੁਖਬੀਰ ਬਾਦਲ ਨੇ ਲਾਏ। ਉਹ ਕਹਿੰਦਾ ਵੀ ਵੇਖੋ, ਇਹ ਇੱਕ ਕਾਲ ਰਿਕਾਰਡਿੰਗ ਹੈ ਜਿਹਦੇ ਵਿੱਚ ਐਸਐਸਪੀ ਹੇਠਲੇ ਅਫਸਰਾਂ ਨੂੰ ਹੁਕਮ ਦੇ ਰਿਹਾ ਤੇ ਕਹਿ ਰਿਹਾ ਵੀ ਆਪਾਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਮਦਦ ਕਰਨੀ ਹੈ ਤੇ ਦੂਜਿਆਂ ਨੂੰ ਕਾਗਜ਼ ਨਹੀਂ ਭਰਨ ਦੇਣੇ ਤੇ ਰਾਹ 'ਚ ਪਾੜਨੇ ਨੇ।
ਉਹਨੇ ਚੋਣ ਕਮਿਸ਼ਨ ਨੂੰ ਅਕਾਲੀ ਦਲ ਨੇ, ਸੁਖਬੀਰ ਬਾਦਲ ਨੇ ਉਹਦੀ ਸ਼ਿਕਾਇਤ ਕੀਤੀ। ਉਸ ਤੋਂ ਬਾਅਦ ਫਿਰ ਹਾਈ ਕੋਰਟ ਦੇ ਵਿੱਚ ਅਕਾਲੀ ਦਲ ਨੇ ਇਸ ਮਾਮਲੇ ਦੀ ਸ਼ਿਕਾਇਤ ਕੀਤੀ ਹੈ ਤੇ ਫਿਰ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ, ਚੋਣ ਕਮਿਸ਼ਨ ਨੂੰ ਤੇ ਪਟਿਆਲਾ ਦੇ ਐਸਐਸਪੀ ਨੂੰ ਤਲਬ ਕਰਕੇ ਨੋਟਿਸ ਭੇਜਣ ਦੀ ਖਬਰ ਆ ਰਹੀ ਹੈ। ਹੁਣ ਸਵਾਲ ਇਹ ਹੈ ਕਿ ਜਿਹੜੇ ਇਹ ਸਾਰੇ ਦੋਸ਼ ਚੱਲ ਰਹੇ ਨੇ, ਕਿਤੇ ਲੋਕ ਸਰਪੰਚੀ ਦੀਆਂ ਚੋਣਾਂ ਵਾਂਗ ਕਹਿ ਰਹੇ ਨੇ ਸਾਨੂੰ ਕਾਗਜ਼ ਨਹੀਂ ਭਰਨ ਦੇ ਰਹੇ, ਸਾਡੇ ਤੇ ਹਮਲੇ ਕਰ ਰਹੇ ਨੇ, ਸਰਕਾਰ ਵਾਲੀ ਪਾਰਟੀ ਜਿਹੜੀ ਆ ਉਹ ਧੱਕਾ ਕਰ ਰਹੀ ਆ, ਕਿਤੇ ਅਕਾਲੀ ਦਲ ਚੋਣ ਕਮਿਸ਼ਨ ਤੇ ਹਾਈ ਕੋਰਟ ਸ਼ਿਕਾਇਤ ਕਰ ਰਿਹਾ। ਤੇ ਪਿਛਲੇ ਦਿਨਾਂ 'ਚ ਜਦੋਂ ਤਰਨਤਾਰਨ ਦੇ ਵਿੱਚ ਚੋਣਾਂ ਹੋਈਆਂ ਤਾਂ ਉੱਥੇ ਤਾਂ ਸਿੱਧਾ ਹੀ ਫਿਰ ਚੋਣ ਕਮਿਸ਼ਨ ਨੂੰ ਕਾਰਵਾਈ ਕਰਨੀ ਪੈ ਗਈ ਸੀ, ਤੁਹਾਨੂੰ ਯਾਦ ਹੋਣਾ। ਐਸਐਸਪੀ ਤਰਨਤਾਰਨ ਦੀ ਜਿਹੜੀ ਆ ਬੀਬੀ, ਉਹਨੂੰ ਸਸਪੈਂਡ ਕਰਤਾ ਸੀ ਚੋਣ ਕਮਿਸ਼ਨ ਨੇ, ਤੁਹਾਨੂੰ ਯਾਦ ਹੋਣਾ। ਦੋ ਤਿੰਨ ਹੋਰ ਵੱਡੇ ਪੁਲਿਸ ਅਫਸਰਾਂ ਤੇ ਵੀ ਚੋਣ ਕਮਿਸ਼ਨ ਨੇ ਕਾਰਵਾਈ ਕੀਤੀ ਸੀ। ਹੁਣ ਸਵਾਲ ਇਹ ਆ ਵੀ ਜੇ ਸੱਚਮੁੱਚ ਪੰਜਾਬ 'ਚ ਆਹ ਕੁਛ ਚੱਲ ਰਿਹਾ ਤਾਂ ਕੀ ਇਹ ਮਨੀਸ਼ ਸਿਸੋਦੀਆ ਵਾਲੀ ਨੀਤੀ ਲਾਗੂ ਹੋ ਰਹੀ ਹੈ? ਜੇ ਇਹ ਸੱਚ ਹੈ, ਜਿਹੜੇ ਦੋਸ਼ ਲਾਏ ਜਾ ਰਹੇ ਨੇ, ਜੇ ਉਹ ਸੱਚ ਨੇ, ਜਿਵੇਂ ਲੋਕ ਕਹਿ ਰਹੇ ਨੇ ਵੀ ਧੱਕਾ ਕਰ ਰਹੇ ਆ, ਕਾਗਜ਼ ਨਹੀਂ ਭਰਨ ਦੇ ਰਹੇ, ਝੂਠੇ ਪਰਚੇ ਕਰਾ ਰਹੇ ਨੇ, ਲੋਕ ਕਹਿ ਰਹੇ ਨੇ ਵੀ ਵੇਖੋ ਜਿਹੜਾ ਪਟਿਆਲਾ ਦੇ ਵਿੱਚ ਐਸਐਸਪੀ ਜਿਹੜਾ ਉਹ ਪੁਲਿਸ ਨੂੰ ਹਦਾਇਤਾਂ ਕਰ ਰਿਹਾ ਵੀ ਆਪਾਂ ਮਦਦ ਕਰਨੀ ਹੈ ਸਰਕਾਰ ਵਾਲੀ ਪਾਰਟੀ ਦੀ, ਜੇ ਦੋਸ਼ ਸੱਚ ਨੇ ਤਾਂ ਕੀ ਫਿਰ ਮਨੀਸ਼ ਸਿਸੋਦੀਆ ਵਾਲੀ ਨੀਤੀ ਲਾਗੂ ਹੋ ਰਹੀ ਹੈ? ਕਿਉਂਕਿ ਮਨੀਸ਼ ਸਿਸੋਦੀਆ ਦੀ ਉਹ ਸ਼ਰੇਆਮ ਵੀਡੀਓ ਆਈ ਸੀ ਵੀ ਸਾਮ ਦਾਮ ਦੰਡ ਭੇਦ, ਸੱਚ ਝੂਠ, ਲੜਾਈ ਝਗੜਾ ਜੋ ਕਰਨਾ ਪਿਆ ਕਰਾਂਗੇ। ਉਹ ਬਹੁਤ ਵੱਡੀ ਗੱਲ ਸੀ ਜੇ ਉਹ ਗੱਲ ਸੱਚੀ ਸੀ। ਹੁਣ ਸਾਮ ਦਾਮ ਦੰਡ ਭੇਦ ਹੁੰਦਾ ਕੀ ਹੈ? ਸਾਮ ਦਾਮ, ਪਹਿਲਾਂ ਸਾਮ ਮਤਲਬ ਸੌਦਾ ਕਰਾਂਗੇ, ਫਿਰ ਦਾਮ ਮਤਲਬ ਖਰੀਦਣ ਦੀ ਕੋਸ਼ਿਸ਼ ਕਰਾਂਗੇ, ਭੇਦ ਮਤਲਬ ਫਿਰ ਅਸੀਂ ਮਤਲਬ ਸਾਮ ਦਾਮ ਦੰਡ ਭੇਦ ਵੀ ਫਿਰ ਅਸੀਂ ਪਾਟਕ ਪਾਉਣ ਦੀ ਕੋਸ਼ਿਸ਼ ਕਰਾਂਗੇ, ਸੱਚ ਝੂਠ ਮਤਲਬ ਝੂਠ ਤੱਕ ਵੀ ਬੋਲਾਂਗੇ, ਤੇ ਫਿਰ ਲੜਾਈ ਝਗੜਾ ਫਸਾਦ ਜੋ ਕਰਨਾ ਪਿਆ ਕਰਾਂਗੇ ਤੇ ਚੋਣ ਜਿੱਤਾਂਗੇ। ਯਾਰ, ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਦਾ ਇਹ ਬਿਆਨ ਸੀਗਾ, ਇਸੇ ਕਰਕੇ ਅੱਜ ਪੁੱਛਣ ਦੀ ਲੋੜ ਪੈ ਰਹੀ ਹੈ ਵੀ ਕੀ ਆਮ ਆਦਮੀ ਪਾਰਟੀ ਉਹ ਸਾਰਾ ਕੁਝ ਲਾਗੂ ਕਰ ਰਹੀ ਹੈ?
ਹੁਣ ਜੇ ਕੋਈ ਵੇਖੋ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਨਾ ਆਮ ਆਦਮੀ ਪਾਰਟੀ ਨਾਲ ਕੋਈ ਖਾਸ ਦੁਸ਼ਮਣੀ ਹੈ ਤੇ ਨਾ ਦੂਜਿਆਂ ਨਾਲ ਕੋਈ ਦੋਸਤੀ। ਮੈਂ ਠੋਕ ਕੇ ਕਹੂੰਗਾ, ਅੱਜ ਅਕਾਲੀ ਦਲ ਕਹਿ ਰਿਹਾ ਵੀ ਗਲਤ ਹੋ ਰਿਹਾ, ਪੁਲਿਸ ਦੀ ਦੁਰਵਰਤੋਂ ਹੋ ਰਹੀ ਹੈ, ਪਰ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ ਉਦੋਂ ਜਿਮਨੀ ਚੋਣਾਂ ਵੇਲੇ, ਸਰਪੰਚੀ ਚੋਣਾਂ ਵੇਲੇ, ਬਲਾਕ ਸੰਮਤੀ ਤੇ ਐਸਜੀਪੀਸੀ ਚੋਣਾਂ ਤੱਕ ਵੇਲੇ ਅਕਾਲੀ ਦਲ ਤੇ ਵੀ ਆਹੀ ਦੋਸ਼ ਲੱਗਦੇ ਰਹੇ ਨੇ ਤੇ ਇਹ ਸਾਰਾ ਕੁਝ ਚੱਲਦਾ ਰਿਹਾ। ਅੱਜ ਜੇ ਅਕਾਲੀ ਦਲ ਜਾਂ ਕਾਂਗਰਸ ਇਹ ਆਖੇ ਵੀ ਅਸੀਂ ਤਾਂ ਨਹੀਂ ਇੰਜ ਕਦੇ ਹੋਣ ਦਿੱਤਾ ਸੀ, ਇਹ ਨਹੀਂ ਗੱਲ ਹੈਗੀ। ਸਾਰੇ ਹਮਾਮ 'ਚ ਨੰਗੇ ਨੇ, ਜਿਹਦੇ ਹੱਥ ਪਾਵਰ ਆ ਜਾਂਦੀ ਆ, ਜਿਸਕੀ ਲਾਠੀ ਉਸਕੀ ਭੈਂਸ ਸ਼ੁਰੂ ਹੋ ਜਾਂਦੀ ਆ। ਹੁਣ ਸੱਚ ਬੋਲਾਂਗੇ ਤਾਂ ਸਾਰਿਆਂ ਨੂੰ ਤਕਲੀਫ ਹੋਏਗੀ, ਪਰ ਇਹ ਸੱਚ ਆ। ਪੰਜਾਬ ਔਰ ਭਾਰਤ ਦੇ ਵਿੱਚ ਕਹਿੰਦੇ ਆ ਲੋਕਤੰਤਰ ਆ, ਡੈਮੋਕ੍ਰੇਸੀ ਹੈ, ਪਰ ਸਵਾਲ ਪੈਦਾ ਹੁੰਦਾ, ਵੇਅਰ is democracy? ਲੋਕਤੰਤਰ ਹੈ ਕਿ ਡਾਂਗਤੰਤਰ ਹੈ? ਆ ਜੋ ਕੁਛ ਦੀਆਂ ਖਬਰਾਂ ਆ ਰਹੀਆਂ ਨੇ, ਲੋਕਤੰਤਰ ਹੈ ਕਿ ਨੋਟਤੰਤਰ ਹੈ? ਆ ਜੋ ਕੁਛ ਦੀਆਂ ਖਬਰਾਂ ਆ ਰਹੀਆਂ ਨੇ, ਇਹ ਸਵਾਲ ਫਿਰ ਪੁੱਛਣੇ ਪੈਂਦੇ ਨੇ। ਹੁਣ ਜਦੋਂ ਵੀ ਸਰਪੰਚਾਂ ਜਾਂ ਬਲਾਕ ਸੰਮਤੀਆਂ ਜਾਂ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਆਉਂਦੀਆਂ ਨੇ ਤਾਂ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਆ ਉਹਦੇ ਤੇ ਹੀ ਵੱਡੇ ਪੱਧਰ ਤੇ ਦੋਸ਼ ਲੱਗਦੇ ਨੇ। ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਵੀ ਭਾਈ ਕਾਗਜ਼ ਨਹੀਂ ਭਰਨ ਦੇ ਰਹੇ, ਪਰਚੇ ਪਵਾ ਰਹੇ ਨੇ, ਇੱਥੋਂ ਤੱਕ ਕਿ ਬੰਦਿਆਂ ਨੂੰ ਪੁਲਿਸ ਰਾਹੀਂ ਘਰੋਂ ਚੁਕਾਉਣ ਦੀ ਕੋਸ਼ਿਸ਼ ਕੀਤੀ ਜਾਣ ਦੀਆਂ ਖਬਰਾਂ ਵੀ ਆਉਂਦੀਆਂ ਰਹੀਆਂ ਨੇ। ਤੇ ਫਿਰ ਇਹ ਕਿਹੋ ਜਿਹਾ ਲੋਕਤੰਤਰ ਇੱਥੇ ਸਿਰਜਣਾ ਚਾਹੁੰਦੀਆਂ ਇਹ ਪਾਰਟੀਆਂ? ਆਪਦੇ ਚੇਤੇ ਭੁੱਲ ਜਾਂਦੇ ਨੇ। ਮੈਂ ਇਹ ਨਹੀਂ ਕਹਿੰਦਾ ਕਿ ਆਮ ਆਦਮੀ ਪਾਰਟੀ ਦੇ ਰਾਜ 'ਚ ਜੋ ਹੋ ਰਿਹਾ ਉਹ ਠੀਕ ਆ, ਉਹਦੇ 'ਚ ਬਹੁਤ ਕੁਝ ਗਲਤ ਹੋ ਰਿਹਾ, ਪਰ ਜਿਹੜੇ ਪਹਿਲਾਂ ਵਾਲੇ ਨੇ ਉਹ ਵੀ ਜਰਾ ਆਪਦੇ ਅੰਦਰ ਵੀ ਝਾਤੀ ਮਾਰ ਲੈਣ ਵੀ ਉਹਨਾਂ ਵੇਲੇ ਕੀ ਕੁਝ ਹੁੰਦਾ ਰਿਹਾ ਤੇ ਕੀ ਕੁਝ ਚੱਲਦਾ ਰਿਹਾ। ਅੱਛਾ, ਕਿਹੜੀ ਪਾਰਟੀ ਨੱਕ ਨੂੰ ਜਿੱਬ ਲਾਏਗੀ ਵੀ ਅਸੀਂ ਨਹੀਂ ਕਰਦੇ ਰਹੇ? ਲੈ ਕਹਿ ਕੇ ਵਿਖਾਉਣ ਕਾਂਗਰਸ ਵਾਲੇ ਵੀ ਸਾਡੇ ਰਾਜ 'ਚ ਨਹੀਂ ਇਹੋ ਜਿਹਾ ਕੁਝ ਹੁੰਦਾ ਰਿਹਾ। ਅਕਾਲੀ ਦਲ ਵਾਲੇ ਕਹਿਣ, ਬੀਜੇਪੀ ਵਾਲੇ, ਬੀਜੇਪੀ ਆ, ਬਿਹਾਰ ਦੀਆਂ ਚੋਣਾਂ ਹੋਈਆਂ, ਹਰਿਆਣੇ ਦੀਆਂ ਹੋਈਆਂ, ਕੀ ਦੋਸ਼ ਬੀਜੇਪੀ ਤੇ ਲੱਗੇ ਨੇ? ਹਾਂ, ਔਰ ਸਿੱਧੀ ਸਾਫ਼ ਗੱਲ ਆ, ਇਹ ਸਾਰੀਆਂ ਪਾਰਟੀਆਂ ਦੀ ਇੱਕੋ ਨੀਤੀ, ਇੱਕੋ ਪਾਲਿਸੀ ਤੇ ਇੱਕੋ ਕੰਮ ਕਰਨ ਦਾ ਤਰੀਕਾ। ਇਹਨਾਂ ਸਾਰੀਆਂ ਪਾਰਟੀਆਂ ਦੇ ਪਿੱਛੇ ਕਾਰਪੋਰੇਟ ਘਰਾਣੇ ਕੰਮ ਕਰਦੇ ਨੇ ਔਰ ਕਾਰਪੋਰੇਟ ਘਰਾਣਿਆਂ ਦੀ ਫੰਡਿੰਗ ਦੇ ਨਾਲ ਇਹ ਪਾਰਟੀਆਂ ਚੱਲਦੀਆਂ ਨੇ। ਇਹ ਗੱਲ ਕਲੀਅਰ ਆ। ਅਗਲੀ ਗੱਲ ਮੈਂ ਕਰਨੀ ਹੈ, ਇੱਕ ਖਬਰ ਇਹ ਆਈ, ਸੁਖਬੀਰ ਬਾਦਲ ਦੇ ਖਿਲਾਫ ਕੱਲ ਬਰਗਾੜੀ ਦੇ ਵਿੱਚ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਉਹਨਾਂ ਦੇ ਸਾਥੀਆਂ ਨੇ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਲਈ ਕੱਲ ਉੱਥੇ ਪ੍ਰਦਰਸ਼ਨ ਕੀਤਾ, ਬਰਗਾੜੀ ਹਾਈਵੇ ਜਾਮ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਉਹਨਾਂ ਨੂੰ ਉੱਥੋਂ ਹਟਾਇਆ। ਉਹ ਮੰਗ ਕਰ ਰਹੇ ਸੀ ਕਿ ਜਦੋਂ ਸੁਖਬੀਰ ਬਾਦਲ ਅਕਾਲ ਤਖਤ ਦੇ ਉੱਪਰ ਮੰਨ ਚੁੱਕੇ ਨੇ ਬਈ ਅਸੀਂ ਗਲਤੀ ਕੀਤੀ ਹੈ ਬਰਗਾੜੀ 'ਚ ਜਾਂ ਕੋਟਕਪੂਰਾ 'ਚ, ਤਾਂ ਫਿਰ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ? ਇਹ ਮੰਗ ਕੱਲ੍ਹ ਕੀਤੀ ਜਾ ਰਹੀ ਸੀ। ਹੁਣ ਇਹ ਵੱਡੇ ਸਵਾਲ ਨੇ ਜਿਨ੍ਹਾਂ ਦੇ ਉੱਪਰ ਸੋਚਣਾ ਬਣਦਾ ਕਿ ਸੱਚਮੁੱਚ ਸੁਖਬੀਰ ਬਾਦਲ ਹੋਰਾਂ ਨੇ ਜੋ ਅਕਾਲ ਤਖਤ ਸਾਹਿਬ ਦੇ ਉੱਪਰ ਮੰਨਿਆ ਸੀ, ਕੀ ਉਹ ਮੰਨਣਾ ਹਕੀਕਤ ਸੀ ਕਿ ਬਾਅਦ ਚ ਉਹਦੇ ਤੋਂ ਮੁੱਕਰਨਾ ਹਕੀਕਤ ਸੀ? ਹੁਣ ਕਈ ਕਹਿਣਗੇ, ਯਾਰ ਤੇਰੀ ਸਮਝ ਨਹੀਂ ਆਉਂਦੀ, ਤੂੰ ਕਿਹੜੀ ਪਾਰਟੀ ਵੱਲੇ ਆ? ਭਰਾਓ, ਆਪਾਂ ਕਿਸੇ ਪਾਰਟੀ ਦੇ ਚਮਚੇ ਜਾਂ ਕੜਛੇ ਨਹੀਂ। ਸਿੱਧੀ ਸਾਫ਼ ਗੱਲ ਆ, ਆਪਾਂ ਲੋਕਾਂ ਦੇ ਹੱਕ 'ਚ ਆ, ਲੋਕ ਪੱਖੀ ਗੱਲ ਕਰਦੇ ਆ। ਕਿਸੇ ਵੀ ਪਾਰਟੀ ਪਰ ਦੇ ਹੱਕ 'ਚ ਆਪਾਂ ਨਾ ਹੀ ਆਪਾਂ ਸਖਤ ਵਿਰੋਧ 'ਚ ਆ ਤੇ ਨਾ ਹੀ ਹੱਕ 'ਚ ਡੱਕਾ ਸੁੱਟਦੇ ਆ। ਸੋ ਮੈਂ ਤਾਂ ਤੁਹਾਡੇ ਸਾਹਮਣੇ ਉਹ ਸਵਾਲ ਰੱਖਣੇ ਚਾਹਣਾ ਜਿਨ੍ਹਾਂ ਸਵਾਲਾਂ ਤੇ ਸੋਚਣਾ ਬਣਦਾ, ਜਿਹੜੇ ਅੱਜ ਦੇ ਭਖਦੇ ਮੁੱਦੇ ਨੇ। ਹੁਣ ਅਗਲੀ ਖਬਰ ਤੇ ਮੈਂ ਤੁਹਾਡੇ ਨਾਲ ਗੱਲ ਕਰਾਂਗਾ, ਅੱਜ ਦੀ ਜਿਹੜੀ ਵੱਡੀ ਚਰਚਾ 'ਚ ਖਬਰ ਰਹੀ ਹੈ, ਜਿਹੜੇ ਡੀਆਈਜੀ ਭੁੱਲਰ, ਜਿਨ੍ਹਾਂ ਨੂੰ ਸੀਬੀਆਈ ਨੇ ਪਿਛਲੇ ਦਿਨੀ ਗ੍ਰਿਫਤਾਰ ਕੀਤਾ, ਡੀਆਈਜੀ ਭੁੱਲਰ ਦੇ ਖਿਲਾਫ ਅੱਜ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ। ਚਾਰਜ ਸ਼ੀਟ 300 ਪੰਨਿਆਂ ਦੀ ਦੱਸੀ ਜਾ ਰਹੀ ਹੈ। ਉਹਦੇ ਵਿੱਚ ਪੁਲਿਸ ਨੇ, ਸੀਬੀਆਈ ਨੇ ਕਈ ਤੱਥ ਭੁਗਤਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਵੇਖਣਾ ਇਹ ਆ ਵੀ ਬਣੂਗਾ ਕੀ, ਬਣੂਗਾ ਕੀ। ਮੈਂ ਤਾਂ ਇੱਕ ਹੀ ਗੱਲ ਕਹਿਣੀ ਚਾਹਣਾ, ਸਾਰੇ ਐਮਐਲਏ, ਸਾਰੇ ਐਮਪੀ, ਸਾਰੇ ਮੰਤਰੀ ਤੇ ਸਾਰੀ ਅਫਸਰਸ਼ਾਹੀ, ਸਾਰਿਆਂ ਦੀ ਜਾਇਦਾਦ ਦੀ ਚੈਕਿੰਗ ਹੋਣੀ ਚਾਹੀਦੀ ਹੈ। ਵੱਡੀ ਗਿਣਤੀ ਦੇ ਉੱਪਰ ਕੇਸ ਦਰਜ ਹੋ ਸਕਦੇ ਨੇ। ਅਗਲੀ ਖਬਰ ਤੇ ਗੱਲ ਕਰੀਏ, ਅੱਜ ਕੰਗਣਾ ਰਣੌਤ ਦੀ ਪੇਸ਼ੀ ਸੀ ਬਠਿੰਡੇ। ਕੰਗਣਾ ਰਣੌਤ ਆਈ ਨਹੀਂ। ਤੁਹਾਨੂੰ ਪਤਾ ਬੇਬੇ ਮਹਿੰਦਰ ਕੌਰ ਨੇ ਕੇਸ ਕੀਤਾ ਹੋਇਆ ਕੰਗਣਾ ਰਣੌਤ ਤੇ, ਤੇ ਕੰਗਣਾ ਰਣੌਤ ਜਦੋਂ ਅੱਜ ਪੇਸ਼ੀ ਤੇ ਨਹੀਂ ਆਈ ਤਾਂ ਹੁਣ ਅਦਾਲਤ ਨੇ ਕੰਗਣਾ ਰਣੌਤ ਨੂੰ 15 ਦਸੰਬਰ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਅੱਛਾ, ਕੰਗਣਾ ਰਣੌਤ ਪੇਸ਼ ਕਿਉਂ ਨਹੀਂ ਹੋ ਰਹੀ? ਅਦਾਲਤਾਂ ਤਾਂ ਸਾਰਿਆਂ ਤੋਂ ਉੱਪਰ ਨੇ। ਵੇਖੋ ਯਾਰ, ਪੈਸੇ ਵਾਲਿਆਂ ਤੇ ਸਿਆਸਤਦਾਨਾਂ ਨੂੰ ਕਿਤੇ ਨਾ ਕਿਤੇ ਐਂ ਲੱਗਦਾ ਹੁੰਦਾ, ਇਹ ਗੁਮਾਨ, ਇਹ ਹੰਕਾਰ ਉਹਨਾਂ ਨੂੰ ਹੁੰਦਾ ਵੀ ਸ਼ਾਇਦ ਉਹ ਸਭ ਕੁਝ ਦੀ ਸੈਟਿੰਗ ਕਰ ਲੈਣਗੇ। ਇਸੇ ਕਰਕੇ ਕਈ ਵਾਰ ਉਹ ਕਾਨੂੰਨ ਨੂੰ, ਨਿਆਂਪਾਲਿਕਾ ਨੂੰ ਵੀ ਟਿੱਚ ਸਮਝਣ ਦੀ ਕੋਸ਼ਿਸ਼ ਕਰਦੇ ਨੇ। ਪਰ ਪਿਛਲੀ ਪੇਸ਼ੀ ਤੇ ਬਠਿੰਡਾ ਦੀ ਅਦਾਲਤ ਨੇ ਬੇਬੇ ਮਹਿੰਦਰ ਕੌਰ ਦੇ ਸਿਰੜ ਕਰਕੇ ਕੰਗਣਾ ਨੂੰ ਖਿੱਚ ਲਿਆਂਦਾ ਸੀ ਨਾ, ਤੇ ਹੋ ਸਕਦਾ ਹੈ ਅਗਲੀ ਪੇਸ਼ੀ ਤੇ ਵੀ ਉਹਨੂੰ ਆਉਣਾ ਪਵੇ, ਤੇ ਇਹ ਵੀ ਹੋ ਸਕਦਾ ਹੈ ਕੰਗਣਾ ਦੀ ਬੜਬੋਲੀ ਜ਼ਬਾਨ ਕਰਕੇ ਕੰਗਣਾ ਨੂੰ ਭੁਗਤਣਾ ਵੀ ਪਵੇ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।